ਅੰਤਰਰਾਸ਼ਟਰੀ ਯੋਗ ਦਿਵਸ ਮੌਕੇ ਸੰਗਰੂਰ ਵਿੱਚ Cmdiyogshala ਮੁਹਿੰਮ ਤਹਿਤ ਯੋਗ ਕਰਨ ਲਈ ਪ੍ਰਬੰਧ ਕੀਤਾ ਗਿਆ।
ਕਮਰ ਗਰਦਨ ਸਿੱਧੀ ਰੱਖਣੀ ਹੈ।
ਇਸ ਮੌਕੇ ਸੰਗਰੂਰ ਦੇ ਬਨਾਸਰ ਬਾਗ ਵਿਖੇ ਸੰਗਰੂਰ ਦੇ ਯੋਗ ਕਰਨ ਵਾਲਿਆਂ ਨੇ ਭਾਰੀ ਉਤਸ਼ਾਹ ਦੇ ਵਿੱਚ ਪਹੁੰਚ ਕੇ ਇਸ ਮੁਹਿੰਮ ਦਾ ਲਾਹਾ ਲਿਆ। ਯੋਗ ਕਰਨ ਲਈ ਪਹੁੰਚਣ ਵਾਲਿਆਂ ਵਿੱਚ ਬੱਚੇ, ਨੌਜਵਾਨ, ਬਜ਼ੁਰਗ, ਔਰਤਾਂ, ਲਗਭਗ ਹਰ ਵਰਗ ਨੇ ਸ਼ਮੂਲੀਅਤ ਕੀਤੀ। ਇਸ ਮੌਕੇ ਜਾਣਕਾਰੀ ਦਿੰਦਿਆਂ ਸੰਗਰੂਰ ਤੋਂ ਯੋਗਸ਼ਾਲਾ ਦੇ ਸੁਪਰਵਾਈਜ਼ਰ ਨਿਰਮਲ ਸਿੰਘ ਹੋਰਾਂ ਨੇ ਦੱਸਿਆ ਕਿ ਇਹ ਯੋਗਸ਼ਾਲਾ ਸੀਐਮ ਭਗਵੰਤ ਮਾਨ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਪੂਰੇ ਹੀ ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਚਲਾਈਆਂ ਜਾ ਰਹੀਆਂ ਨੇ, ਜਿਸ ਦਾ ਮੰਤਵ ਹੈ ਕਿ ਸ਼ਹਿਰ ਵਾਸੀਆਂ ਨੂੰ, ਪਿੰਡ ਵਾਸੀਆਂ ਨੂੰ ਯੋਗ ਤੋਂ ਜਾਣੂ ਕਰਵਾ ਕੇ, ਯੋਗ ਦੀ ਸ਼ਕਤੀ ਤੋਂ ਜਾਣੂ ਕਰਵਾ ਕੇ ਨਿਰੋਗ ਸਿਹਤ ਲਈ ਪ੍ਰੇਰਿਤ ਕੀਤਾ ਜਾਵੇ। ਯੋਗਸ਼ਾਲਾ ਦਾ ਹਿੱਸਾ ਬਣਨ ਲਈ ਸੰਗਰੂਰ ਤੋਂ ਵਿਸ਼ੇਸ਼ ਤੌਰ ਤੇ ਪਹੁੰਚੇ ਪੀਤੂ ਸਰਪੰਚ, ਜੋ ਕਿ ਚੇਅਰਮੈਨ ਐਨਜੀਓ ਟਰਸਟ ਸੰਗਰੂਰ ਹਨ, ਉਹਨਾਂ ਨੇ ਕੀ ਕਿਹਾ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਚੇਅਰਮੈਨ ਸਾਹਿਬ, ਅੱਜ ਅੰਤਰਰਾਸ਼ਟਰੀ ਯੋਗ ਦਿਵਸ ਮਨਾਇਆ ਗਿਆ ਮੁਨਾਸਿਬਾਦ ਵਿੱਚ, ਕਿਸ ਤਰ੍ਹਾਂ ਵੇਖਦੇ?
ਦੇਖੋ ਜੀ, ਇਹ ਬਹੁਤ ਵਧੀਆ ਉਪਰਾਲਾ ਹੈ ਪੰਜਾਬ ਸਰਕਾਰ ਦਾ ਤੇ ਸੈਂਟਰ ਸਰਕਾਰ ਦਾ ਵੀ, ਕਿਉਂਕਿ ਸਿਹਤ ਸਾਡੀ ਸਭ ਨਾਲੋਂ ਵੱਡੀ ਪੂੰਜੀ ਹੈ। ਇਹਨੂੰ ਤੰਦਰੁਸਤ ਕਰਨ ਲਈ ਜਿਹੜਾ ਇਹ ਪ੍ਰੋਗਰਾਮ ਚੱਲਿਆ ਪੰਜਾਬ ਦੇ ਵਿੱਚ ਸੀਐਮ ਯੋਗਸ਼ਾਲਾ, ਇਹ ਬਹੁਤ ਵਧੀਆ। ਇਹਦੇ ਸਿੱਟੇ ਆ ਜਿਹੜੇ ਵਧੀਆ ਮਿਲ ਰਹੇ ਆ। ਕੱਲ੍ਹ ਮੈਨੂੰ ਗੱਲ ਹੋਈ ਸੀ, ਕਹਿੰਦੇ ਇੱਥੇ ਬਹੁਤ ਇਹਨਾਂ ਨੂੰ ਸਰਵਾਈਕਲ ਦੀ ਪ੍ਰੋਬਲਮ ਸੀ, ਉਹ ਕਲਾਸਾਂ ਉਹਨਾਂ ਨੇ ਲਾਈਆਂ ਸੀਐਮ ਯੋਗਸ਼ਾਲਾ ਦੀਆਂ ਤੇ ਉਹ ਪ੍ਰੋਪਰ ਠੀਕ ਹੋ ਗਏ।
ਨੌਜਵਾਨ ਜਿਹੜਾ ਵਰਗ, ਅੱਜ ਉਹਨਾਂ ਦੀ ਸ਼ਮੂਲੀਅਤ ਘੱਟ ਦਿਸੀ ਇਸ ਮਹਿਫਲ ਦੇ ਵਿੱਚ, ਹਾਲਾਂਕਿ ਵੱਡੀ ਗਿਣਤੀ ਦੇ ਵਿੱਚ ਸੰਗਰੂਰ ਵਾਸੀ ਪਹੁੰਚੇ ਨੇ। ਕੀ ਸੁਨੇਹਾ ਦੇਣਾ ਚਾਹੋਗੇ?
ਇਹੀ ਸੁਨੇਹਾ ਦੇਣਾ ਚਾਹੁੰਦੀ ਹਾਂ ਕਿ ਜੇ ਨਿਰੋਗੀ ਸਰੀਰ ਚਾਹੀਦਾ ਹੈ ਤਾਂ ਹਰ ਇੱਕ ਇਨਸਾਨ ਨੂੰ ਇਹ ਯੋਗਸ਼ਾਲਾ ਜੁਆਇਨ ਕਰਨੀ ਚਾਹੀਦੀ ਹੈ ਜੀ।
ਕਰਦੇ ਹਾਂ ਜੋ ਉਹਨੇ ਯੋਗਤਾ ਚਲਾਈ ਹੈ, ਕਿਉਂਕਿ ਸਭ ਦੀ ਤੰਦਰੁਸਤੀ ਲਈ ਹੈ। ਜੋ ਵੀ ਇਹ ਯੋਗਤਾ ਕਰਦਾ ਹੈ ਨਾ, ਬਹੁਤ ਤੰਦਰੁਸਤ ਰਹਿੰਦਾ ਹੈ। ਦੇਖੋ, ਡਾਕਟਰਾਂ ਤੋਂ ਬਚੇ ਰਹਿੰਦੇ ਆ, ਦਵਾਈਆਂ ਤੋਂ ਬਚੇ ਰਹਿੰਦੇ ਆ। ਤੇ ਫਿਰ ਦੂਜਾ ਜੋ ਮਲਕੀਤ ਬੇਟੀ ਆਉਂਦੀ ਹੈ ਸਾਡੇ ਕਲੋਨੀ ਵਿੱਚ, ਇੰਦਰਾ ਕਲੋਨੀ ਚ ਲਾਉਂਦੀ ਹੈ ਸਾਨੂੰ, ਬਹੁਤ ਅਸੀਂ ਤੰਦਰੁਸਤ ਹਾਂ, ਸਾਰੇ ਦੁੱਖਾਂ ਤੋਂ ਬਚੇ ਹੋਏ ਹਾਂ।